ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਨਾਢਾ ਸਾਹਿਬ। ਇਹ ਗੁਰੂ ਘਰ ਚੰਡੀਗੜ੍ਹ ਮੋਹਾਲੀ ਤੋਂ ਤਕਰੀਬਨ 20-25 ਕਿਲੋਮੀਟਰ ਦੂਰੀ ਤੇ ਸਥਿਤ ਹੈ। ਤੇ ਆਪਾਂ ਮੇਨ ਹਾਈਵੇ ਤੋਂ ਖੱਬੇ ਪਾਸੇ ਨੂੰ ਟਰਨ ਹੋ ਜਾਣਾ ਜੀ। ਤਾਂ ਇਹ ਗੁਰੂ ਘਰ ਘੱਗਰ ਦਰਿਆ ਦੇ ਨੇੜੇ ਸੁੰਦਰ ਪਹਾੜੀਆਂ ਦੇ ਵਿੱਚ ਸੁਸ਼ੋਭਿਤ ਹੈਗਾ ਜੀ। ਤਾਂ ਇਹ ਆ ਫਲਾਈਓਵਰ ਤੋਂ ਨੀਚੇ ਨੀਚੇ ਆਪਾਂ ਚੱਲਦੇ ਜਾਣਾ, 500 ਮੀਟਰ ਤੋਂ ਆਪਾਂ ਆਹ ਜਿਹੜਾ ਰਸਤਾ ਹੈਗਾ ਦਿਖ ਰਿਹਾ ਅੱਗੇ, ਇੱਥੋਂ ਆਪਾਂ ਸੱਜੇ ਪਾਸੇ ਨੂੰ ਮੁੜ ਜਾਣਾ। ਔਰ ਇਸ ਤੋਂ ਅੱਗੇ ਥੋੜ੍ਹਾ ਧਿਆਨ ਨਾਲ ਖੱਬੇ ਪਾਸੇ ਦੇਖ ਕੇ, ਥੋੜ੍ਹਾ ਟ੍ਰੈਫਿਕ ਕਰਕੇ, ਤਾਂ ਸਾਹਮਣੇ ਹੀ ਗੁਰੂ ਘਰ ਦਾ ਆਪਾਂ ਨੂੰ ਮੇਨ ਗੇਟ ਜਿਹੜਾ ਹੈਗਾ ਉਹ ਨਜ਼ਰ ਆਵੇਗਾ। ਔਰ ਇਹ ਗੁਰੂ ਘਰ ਦੇ ਵਿੱਚ ਆਹ ਦੇਖੋ, ਇੱਧਰ ਜਿਹੜੀ ਖੱਬੇ ਪਾਸੇ ਆ, ਇਹ ਕਾਰ ਪਾਰਕਿੰਗ ਦੀ ਸਾਰੀ ਹੈਗੀ ਹੈ ਜਗ੍ਹਾ। ਜਦੋਂ ਜ਼ਿਆਦਾ ਕੋਈ ਸਮਾਗਮ ਹੁੰਦਾ ਤਾਂ ਉਦੋਂ ਗੱਡੀਆਂ ਇੱਥੋਂ ਤੱਕ ਵੀ ਲੱਗਦੀਆਂ ਨੇ। ਔਰ ਇਸ ਤੋਂ ਆਪਾਂ ਹੁੰਦੇ ਹੋਏ ਅੱਗੇ ਜਾ ਕੇ ਇੱਧਰਲੇ ਪਾਸੇ ਗੁਰੂ ਗੋਬਿੰਦ ਸਿੰਘ ਦੀਵਾਨ ਹਾਲ ਨੇ, ਇੱਥੇ ਰਹਿਣ ਕਰਨ ਦਾ ਵੀ ਪ੍ਰਬੰਧ ਹੈਗਾ ਸੰਗਤ ਦਾ। ਤੇ ਆਹ ਜੀ ਆਇਆਂ ਵਾਲਾ ਗੇਟ ਆ ਗਿਆ ਜੀ। ਇਸ ਤੋਂ ਬਾਅਦ ਆਪਾਂ ਇੱਧਰ ਖੱਬੇ ਪਾਸੇ ਕਾਰ ਪਾਰਕਿੰਗ ਦੀ ਜਿਹੜੀ ਹੈਗੀ ਹੈ ਜਗ੍ਹਾ, ਆਪਾਂ ਉੱਥੇ ਆਪਦੀ ਗੱਡੀ ਪਾਰਕ ਕਰ ਦੇਣੀ ਹੈ। ਆਹ ਪਹੁੰਚ ਗਏ ਜੀ ਅਸੀਂ, ਗੱਡੀ ਕਰਤੀ ਪਾਰਕ ਆਪਦੀ। ਤਾਂ ਇਸ ਤੋਂ ਬਾਅਦ ਅਸੀਂ ਜੋੜਾ ਘਰ ਸਾਹਮਣੇ ਜਿਹੜਾ ਹੈਗਾ ਉਹ ਆ ਜਾਣਾ। ਜੋੜਾ ਘਰ 'ਚ ਜੋੜਾ ਜਮ੍ਹਾਂ ਕਰਾ ਕੇ ਸਾਹਮਣੇ ਦਰਸ਼ਨੀ ਡਿਊੜੀ ਦੇ ਦਰਸ਼ਨ ਹੋ ਰਹੇ ਆ ਜੀ। ਤਾਂ ਇੱਥੇ ਬਾਬਾ ਜੀ ਜਿਹੜੇ ਪੂਰਨ ਭਗਤ ਸੀ ਪਿੰਗਲਵਾੜੇ ਵਾਲੇ, ਉਹਨਾਂ ਨੇ ਵੀ ਸਿੱਖ ਲਿਟਰੇਚਰ ਦਾ ਜਿਹੜਾ ਸਟਾਲ ਲਾਈ ਵੀ ਆ ਆਪਦੀ, ਵੀ ਵੱਧ ਤੋਂ ਵੱਧ ਆਪਣੇ ਆਉਣ ਵਾਲੀ ਜਨਰੇਸ਼ਨ ਨੂੰ ਸਿੱਖ ਇਤਿਹਾਸ ਬਾਰੇ ਜਾਣਕਾਰੀ ਮਿਲ ਸਕੇ। ਤਾਂ ਆਹ ਜਿਹੜਾ ਇਤਿਹਾਸ ਨਾਲ ਵੀ ਜਾਣੂ ਕਰਵਾਵਾਂਗੇ। ਤਾਂ ਪਹਿਲਾਂ ਆਪਾਂ ਇੱਕ ਵਾਰੀ ਗੁਰੂ ਸਾਹਿਬ ਦੇ ਦਰਸ਼ਨ ਕਰਕੇ ਫਿਰ ਉਸ ਤੋਂ ਬਾਅਦ ਤੁਹਾਨੂੰ ਜੋ ਵੀ ਨਾਢਾ ਸਾਹਿਬ ਗੁਰੂ ਘਰ ਦਾ ਇਤਿਹਾਸ ਆ, ਉਹਦਾ ਸਾਰਾ ਡਿਟੇਲ 'ਚ ਦੱਸਾਂਗੇ। ਸਾਧ ਸੰਗਤ ਜੀ, ਇਸ ਤੋਂ ਬਾਅਦ ਅਸੀਂ ਤੁਹਾਨੂੰ ਇਤਿਹਾਸ ਨਾਲ ਜਾਣੂ ਕਰਾਵਾਂਗੇ, ਤਾਂ ਮੇਰੇ ਨਾਲ ਵੀਡੀਓ ਦੇ ਐਂਡ ਤੱਕ ਬਣੇ ਰਹੋ। ਆਹ ਕੜਾਹ ਪ੍ਰਸ਼ਾਦ, ਜਦੋਂ ਆਪਾਂ ਅੰਦਰ ਐਂਟਰ ਹੁੰਦੇ ਹਾਂ ਦਰਸ਼ਨੀ ਡਿਊੜੀ ਤੋਂ, ਤਾਂ ਖੱਬੇ ਪਾਸੇ ਹੀ ਪਰਚੀ ਦੀ ਹੈਗੀ ਹੈ ਕੜਾਹ ਪ੍ਰਸ਼ਾਦ ਦੀ। ਆਪਾਂ ਇੱਥੋਂ ਪਰਚੀ ਕਰਾਈ, ਕੜਾਹ ਪ੍ਰਸ਼ਾਦ ਲਿਆ ਔਰ ਹੁਣ ਆਪਾਂ ਦਰਬਾਰ ਸਾਹਿਬ ਐਂਟਰ ਹੋਣ ਲੱਗੇ ਹਾਂ। ਔਰ ਆਹ ਦਰਸ਼ਨ ਕਰੋ ਜੀ ਦਰਬਾਰ ਸਾਹਿਬ ਦੇ।
ਆਪਣੇ ਭਗਤ ਕਰਹਿ ਪ੍ਰਤਿਪਾਲਾ, ਆਪਣੇ ਭਗਤ ਕਰਹਿ ਪ੍ਰਤਿਪਾਲਾ, ਆਪਣੇ ਭਗਤ ਕਰਹਿ ਪ੍ਰਤਿਪਾਲਾ। ਆਗੈ ਸੁਖ ਮੇਰੇ। ਪਾਛੈ ਆਨੰਦ ਪਦ ਮੀਠਾ, ਆਗੈ ਸੁਖ ਮੇਰੇ। ਵਡਿਆਈ ਤੇਰੀ ਵਡਿਆਈ, ਕਾਜ ਸਵਾਰੇ ਫਿਰ ਕਰ ਬੈਸੋ।
ਦਰਬਾਰ ਸਾਹਿਬ ਤੋਂ ਬਾਹਰ ਨਿਕਲਣ ਉਪਰੰਤ ਅਖੰਡ ਜੋਤ ਦੇ ਦਰਸ਼ਨ ਕਰਾਂਗੇ ਜੀ। ਔਰ ਇਸ ਤੋਂ ਬਾਅਦ ਅਸੀਂ ਤੁਹਾਨੂੰ ਗੁਰੂ ਘਰ ਦੇ ਸੰਖੇਪ ਇਤਿਹਾਸ ਤੋਂ ਜਾਣੂ ਕਰਵਾਉਂਦੇ ਹਾਂ ਜੀ। ਗੁਰੂ ਗੋਬਿੰਦ ਸਿੰਘ ਜੀ ਭੰਗਾਣੀ ਦੇ ਯੁੱਧ ਨੂੰ ਫਤਿਹ ਕਰਨ ਉਪਰੰਤ ਜਦੋਂ ਅਨੰਦਪੁਰ ਸਾਹਿਬ ਜਾ ਰਹੇ ਸੀਗੇ, ਤਾਂ ਉਸ ਟਾਈਮ ਇਸ ਜਗ੍ਹਾ ਤੇ 1746 ਬਿਕਰਮੀ ਦੇ ਵਿੱਚ ਇਸ ਜਗ੍ਹਾ ਤੇ ਰੁਕੇ ਸੀ। ਔਰ ਉਸ ਟਾਈਮ ਇਸ ਜਗ੍ਹਾ ਤੇ ਰੋਹੀ ਬੀਆਬਾਨ ਜੰਗਲ ਨਾਲ ਘਿਰੀ ਵੀ ਸੀਗੀ ਇਹ ਧਰਤੀ। ਔਰ ਇਲਾਕੇ ਦੇ ਵਿੱਚ ਭਾਈ ਮੱਖਣ ਸ਼ਾਹ ਜੀ ਦੇ ਖਾਨਦਾਨ ਚੋਂ ਲੋਕੀ ਰਹਿ ਰਹੇ ਸਨ। ਔਰ ਉਹਨਾਂ ਵਿੱਚੋਂ ਭਾਈ ਨਾਡੂ ਸ਼ਾਹ ਜੀ ਲੁਬਾਣਾ ਜੀ ਨਾਂ ਦੇ ਬੰਦੇ ਨੇ ਗੁਰੂ ਸਾਹਿਬ ਨੂੰ ਤੇ ਨਾਲ ਜਿਹੜੀਆਂ ਗੁਰੂ ਸਾਹਿਬ ਦੀਆਂ ਫੌਜਾਂ ਸੀਗੀਆਂ, ਉਹਨਾਂ ਨੂੰ ਲੰਗਰ ਪ੍ਰਸ਼ਾਦਾ ਛਕਾਇਆ। ਔਰ ਅੱਜ ਵੀ ਇਸ ਗੁਰੂ ਘਰ ਦੇ ਵਿੱਚ ਲੰਗਰ ਪ੍ਰਸ਼ਾਦਾ ਉਹੀ ਰੀਤੀ ਰਿਵਾਜ ਨਾਲ 24 ਘੰਟੇ ਚੱਲ ਰਿਹਾ। ਔਰ ਗੁਰੂ ਘਰ ਦੇ ਲੰਗਰ ਪ੍ਰਸ਼ਾਦੇ ਦੇ ਨਾਲ ਨਾਲ ਗੁਰਦੁਆਰੇ ਦੇ ਵਿੱਚੋਂ PGI ਦੇ ਵਿੱਚ ਵੀ ਲੰਗਰ ਦੀ ਸੇਵਾ ਜਿਹੜੀ ਹੈਗੀ ਹੈ, ਉਹ ਹਰ ਰੋਜ਼ ਕੰਟੀਨਿਊ ਜਾ ਰਹੀ। ਔਰ ਇਸ ਜਗ੍ਹਾ ਤੇ ਗੁਰੂ ਸਾਹਿਬ ਜਦੋਂ ਜਾਣ ਲੱਗੇ ਤਾਂ ਉਹਨਾਂ ਨੇ ਫਿਰ ਭਾਈ ਨਾਡੂ ਸ਼ਾਹ ਨੂੰ ਇਹ ਬਚਨ ਕੀਤੇ ਵੀ ਇਹ ਜਗ੍ਹਾ ਤੇਰੇ ਨਾਂ ਤੇ ਰਹਿੰਦੀ ਦੁਨੀਆ ਤੱਕ ਆਬਾਦ ਰਹੂਗੀ। ਔਰ ਇਸ ਜਗ੍ਹਾ ਤੇ ਮਹੀਨੇ ਦੀ ਹਰੇਕ ਪੂਰਨਮਾਸ਼ੀ ਨੂੰ ਅੰਮ੍ਰਿਤ ਸੰਚਾਰ ਵੀ ਹੁੰਦਾ। ਜੇ ਸੰਗਤਾਂ ਆਪਦੀ ਕੋਈ ਮਨੋਕਾਮਨਾ ਜਾਂ ਮਨੋ ਇੱਛਾ ਕੋਈ ਲੈ ਕੇ ਆਉਂਦੀਆਂ ਤਾਂ ਉਹਨਾਂ ਦੀਆਂ ਮਨੋਕਾਮਨਾ ਪੂਰਨ ਵੀ ਹੁੰਦੀਆਂ। ਔਰ ਜੇ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।